やれ。 ਭਗਤ ਰਵਿਦਾਸ ਜੀ ਦੇ ਜਨਮ ਦਿਹਾੜੇ ਤੇ ਸਾਡੇ ਸਤਿਕਾਰਯੋਗ ਲੰਬੜਦਾਰ ਸਾਹਿਬ ਔਰ ਸਮੁੱਚੀ ਸਾਰੀ ਟੀਮ ਸਾਡੇ ਮੋਰਾ ਜੀ ਸਾਡੇ ਜਹਦਰ ਸਾਹਿਬ ਸਾਡੇ ਬਾਬਾ ਜੀ ਮਲਕਪੁਰ ਤੋਂ ਸਾਰੀ ਟੀਮ ਜਿਹੜੀ ਅੱਜ ਨਗਰ ਕੀਰਤਨ ਬਟਾਲੇ ਸ਼ਹਿਰ ਦੇ ਵਿੱਚ ਕੱਢਿਆ ਗਿਆ ਔਰ ਮੈਨੂੰ ਬੜੀ ਖੁਸ਼ੀ ਹੋਈ ਆ ਕਈ ਸੰਗਤਾਂ ਨੇ ਆ ਕੇ ਮੱਥਾ ਟੇਕਿਆ ਔਰ ਕਈ ਸਨਮਾਨਿਤ ਤੇ ਹਾਜ਼ਰੀ ਲਵਾਈ ਮੈਂ ਸਾਰਿਆਂ ਨੂੰ ਵਧਾਈ ਦਿੰਦਾ ਹਾਂ ਉਹ ਸਾਰੀ ਟੀਮ ਜਿਹੜੀ ਹੈ ਜਿਨ੍ਹਾਂ ਨੇ ਉਪਰਾਲਾ ਕੀਤਾ ਉਹ ਵੀ ਵਧਾਈ ਦੇ ਹੱਕਦਾਰ ਹੈ ਪਵਨ ਪ੍ਰਕਾਸ਼ ਢਿਆੜੇ ਨੂੰ ਸਮਰਪਿਤ ਕੱਢੇ ਜਾ ਕੱਢੇ ਜਾ ਰਹੇ ਨਗਰ ਕੀਰਤਨ ਦੇ ਵਿੱਚ ਜਿੱਥੇ ਵਧਾਈ ਦਿੰਦਾ ਵਾਂ ਉੱਥੇ ਸਿੰਘ ਸਾਹਿਬ ਗਿਆਨੀ ਸੁਲਤਾਨ ਸਿੰਘ ਜੀ ਕੇ ਜਥੇਦਾਰ ਸ੍ਰੀ ਕੇਸਗੜ੍ਹ ਸਾਹਿਬ ਅਨੰਦਪੁਰ ਸਾਹਿਬ ਬਾਬਾ ਅਮਰੀਕ ਸਿੰਘ ਜੀ ਨਿੱਕੇ ਘੁੰਮਣਾ ਵਾਲੇ ਬਾਬਾ ਸੁਖਵਿੰਦਰ ਸਿੰਘ ਜੀ ਬਾਬਾ ਸਰਵਣ ਸਿੰਘ ਜੀ ਮਲਕਪੁਰ ਵਾਲੇ ਅੰਦਰੰਗ ਕਮੇਟੀ ਮੈਂਬਰ ਸੁਜੀਤ ਸਿੰਘ ਤੁਗਲਵਾਲਾ ਜਥੇਦਾਰ ਗਿੰਦਰਪਾਲ ਸਿੰਘ ਜੀ ਗੋਰਾ ਜੀ ਸ਼ਾਮਪਰਾ ਸਾਹਿਬ ਤੇ ਹੋਰ ਬੜੇ ਅਲੀ ਸਾਹਿਬ ਤੋਂ ਸਾਡੇ ਸਰਜੀਤ ਸਿੰਘ ਜੀ ਹੈਡ ਗਰੰਟੀ ਆਏ ਨੇ ਸਾਡੇ ਮੀਟ ਮੈਨੇਜਰ ਗੁਰਕੁਤੰਦਰਪਾਲ ਸਿੰਘ ਜੀ ਮੰਟੂ ਆਏ ਨੇ ਵੱਡੇ ਪੱਧਰ ਤੇ ਰਵਦਾਸੀਆ ਭਾਈਚਾਰਾ ਜਿਹੜਾ ਵਾ ਉਹ ਇੱਥੇ ਇਸ ਨਗਰ ਕੀਰਤਨ ਦੀ ਵਿੱਚ ਸ਼ੁਭਾ ਵਧਾ ਰਹੇ ਨੇ ਸੰਗਤਾਂ ਵੱਡੇ ਪੱਧਰ ਤੇ ਵਿਸਾਲ ਨਗਰ ਕੀਰਤਨ ਮੈਂ ਲੱਖ ਲੱਖ ਉਹਨਾਂ ਦੇ ਚਰਨਾਂ ਦੇ ਨਮਸਕਾਰ ਕਰਨਾ ਸੰਗਤਾਂ ਦੇ ਜਿਨ੍ਹਾਂ ਨੇ ਇੱਡਾ ਵੱਡਾ ਮੈਨੂੰ ਇੱਕ ਨਵਾਨੇ ਨਜੀਦ ਨੂੰ ਸਹਿਯੋਗ ਦਿੱਤਾ ਵਾ ਮਹਾਪੁਰਸ਼ ਜਿਨ੍ਹਾਂ ਕੋ ਇੱਕ ਮਿੰਟ ਟਾਈਮ ਨਹੀਂ ਉਹ ਇਸ ਧੰਨ ਵਰ ਗੁਰਸੱਤ ਗੁਰਵਦਾਸ ਮਹਾਰਾਜ ਜੀ ਦੇ ਪਿਆਰ ਸਦਕਾ ਅੱਜ ਪੈਦਲ ਨਗਰ ਕੀਰਤਨ ਨਾਲ ਚੱਲ ਰਹੇ ਨੇ ਮੈਂ ਸਾਰਿਆਂ ਦਾ ਧੰਨਵਾਦ ਕਰਦਾ ਵਾਂ ਤੇ ਵਧਾਈ ਦਿੰਦਾ ਵਾਂ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਨਾ ਗਰੇਂਦਰਪਾਲ ਸਿੰਘ ਗੋਰਾ ਮੈਂਬਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਮੁੱਚੀਆਂ ਨਾਨਕ ਨਾਮਲੇਵਾ ਸੰਗਤਾਂ ਨੂੰ ਧੰਨ ਸ੍ਰੇਸ਼ਟ ਭਗਤ ਭਗਤ ਰਵਦਾਸ ਜੀ ਦੇ ਜਨਮ ਦਿਹਾੜੇ ਦੀ ਲੱਖ ਲੱਖ ਵਧਾਈ ਦਿੰਦਾ ਉਥੇ ਅੱਜ ਬੜਾ ਵਧੀਆ ਕਾਰਜ ਉਟਾੜੇ ਦੀ ਧਰਤੀ ਤੇ ਹੋ ਰਿਹਾ ਜਦੋਂ ਗੁਰਦੁਆਰਾ ਸਿੰਘ ਸਭਾ ਇਹ ਕਨਵਾ ਰੋਡ ਤੋਂ ਪੰਜ ਪਿਆਰਿਆਂ ਦੀ ਅਗਵਾਈ ਨਿਸ਼ਾਨ ਸਿੰਘ ਸਾਹਿਬ ਦੀ ਅਗਵਾਈ ਤੇ ਧੰਨ ਗੁਰਗ੍ਰੰਥ ਸਾਹਿਬ ਦੀ ਛਤਰ ਛਾਇਆ ਹੇਠ ਇੱਕ ਨਗਰ ਕੀਰਤਨ ਆਰੰਭ ਹੋਇਆ ਮੈਂ ਸਮਝਣਾ ਬਟ ਭਾਗੇ ਆ ਜਿਨ੍ਹਾਂ ਨੂੰ ਆਪਣੇ ਭਗਤਾਂ ਦਾ ਆਪਣੇ ਗੁਰੂਆਂ ਦਾ ਆਪਣੇ ਪਗੰਬਰਾਂ ਦਾ ਅਵਤਾਰਾਂ ਦਾ ਕੋਈ ਦਿਨ ਸ਼ਹੀਦੀ ਦਿਹਾੜਾ ਹੋਵੇ ਜਨਮ ਦਿਹਾੜਾ ਹੋਵੇ ਜੋਤੀ ਜੋਤ ਦਿਵਸ ਹੋਵੇ ਮਨਾਉਂਦਾ ਜੇ ਸੁਭਾਅ ਪ੍ਰਾਪਤ ਹੁੰਦਾ ਤੇ ਅਸੀਂ ਵੱਡੇ ਭਾਖਣਾ ਵਾਲੇ ਆ ਸਾਨੂੰ ਸਮਝਣਾ ਚਾਹੀਦਾ ਸਾਡੇ ਜੀਵਨ ਚੰਗੇ ਘਰਾਵੇਂ ਚੋਏ ਨੇ ਜਿਹੜਾ ਅਸੀਂ ਆਪਣੇ ਭਗਤਾਂ ਨੂੰ ਆਪਣੇ ਗੁਰੂਆਂ ਨੂੰ ਯਾਦ ਕਰ ਰਹੇ ਮੈਂ ਬਲਵਿੰਦਰ ਸਿੰਘ ਲੰਬੜਦਾਰ ਉਹਨਾਂ ਦੀ ਸਮੂਚੀ ਸਾਥੀ ਜਿਹੜੇ ਨੇ ਉਹਨਾਂ ਦਾ ਜਿੱਥੇ ਧੰਨਵਾਦ ਕਰਦਾ ਇਸ ਜਿਹੜਾ ਕਾਰਜ ਜਿੰਨਾ ਉਹਨਾਂ ਨੇ ਆਰੰਭ ਕੀਤਾ ਹੈ ਉਥੇ ਸਤਕਾਰ ਜੋ ਬਾਬਾ ਸੁਖਵਿੰਦਰ ਸਿੰਘ ਵੀ ਮਲਕਪੁਰ ਵਾਲੇ ਸਤਕਾਰ ਜੋ ਬਾਬਾ ਜੀ ਸਾਡੇ ਹੈਡ ਗ੍ਰੈਂਟੀ ਗੁਰਦਾ ਟਾਲੀ ਸਾਹਿਬ ਤੋਂ ਔਰ ਇਸ ਜਮਾਤ ਨਾਲ ਜੁੜੇ ਹੋਏ ਸਤਕਾਰਤ ਹਸਤੀਆਂ ਉਹਨਾਂ ਸਾਰਿਆਂ ਨੂੰ ਆਪਣੇ ਵੱਲੋਂ ਸ਼ਨੋਮਨੀ ਗੁਰਦਾ ਪ੍ਰਬੰਧ ਕਮੇਟੀ ਦੇ ਪ੍ਰਧਾਨ ਸਰਦਾਰ ਹਰਜਿੰਦਰ ਸਿੰਘ ਧਾਮੀ ਜੀ ਨੂੰ ਜੀ ਆਇਆਂ ਵੀ ਆਖਣਾ ਵਧਾਈ ਵੀ ਦੇਣਾ ਸਿੰਘ ਸਭਾ ਇਹ ਸਾਰੇ ਸ਼ਹਿਰ ਦੇ ਵੱਖ-ਵੱਖ ਪੜਾਵਾਂ ਨੂੰ ਤੈਅ ਕਰੇਗਾ ਮੈਂ ਫਿਰ ਬੇਨਤੀ ਕਰਾਂ ਇਹ ਲੰਬੜਦਾਰ ਸਾਹਿਬ ਸਾਡੇ ਪਲਵਿੰਦਰ ਸਿੰਘ ਕਾਉਂਸਲਰ ਸਾਹਿਬ ਦਾ ਵੱਡਾ ਪ੍ਰਾਲਾ ਵੱਡਾ ਯਤਨ ਹੈ ਜਿਹੜਾ ਅੱਗੇ ਵੀ ਨਗਰ ਕੀਰਤਨ ਨਿਕਲਦਾ ਪਰ ਸਾਰੇ ਸਮਾਜ ਨੂੰ ਨਾਲ ਲੈ ਕੇ ਅੱਜ ਗੁਰਦਰਾ ਸਿੰਘ ਸਭਾ ਤੋਂ ਨਗਰ ਕੀਰਤਨ ਆਰੰਭ ਹੋਇਆ ਇਹ ਗੁਰਦਆ ਸਤਕਰਤਾਰੀਆਂ ਦੇ ਅੱਗੇ ਹੋ ਕੇ ਸਾਰਾ ਬਾਹਰੀ ਏਰਾ ਕਵਰ ਕਰਕੇ ਸ਼ਾਮ ਨੂੰ ਗੁਰਦਰਾ ਸਿੰਘ ਸਭਾ ਸਮਾਪਤੀ ਹੋਈ